ਇੱਕ ਪਾਇਲਟ ਦੀ ਘਰ ਵਾਲੀ ਉਹ 'ਤੇ ਸ਼ੱਕ ਬਹੁਤ ਕਰਦੀ ਸੀ। ਇੱਕ ਦਿਨ ਕੀ ਹੋਇਆ, ਉਹ ਪਾਇਲਟ ਸੀ ਜਿਹੜਾ, ਉਹਦੇ ਜਹਾਜ਼ ਨੇ ਉਡਾਨ ਭਰੀ ਤੇ ਅਚਾਨਕ ਉਹਨੇ ਦੇਖਿਆ ਕਿ ਰਸਤੇ ਵਿੱਚ ਜਿਹੜਾ ਉਹਦਾ ਜਹਾਜ਼ ਆ, ਉਹਦਾ ਫਿਊਲ ਖਤਮ ਹੋ ਗਿਆ। ਉਹਨੇ ਐਮਰਜੈਂਸੀ ਲੈਂਡਿੰਗ ਕੀਤੀ ਪਾਕਿਸਤਾਨ ਦੇ ਵਿੱਚ ਤੇ ਪਾਕਿਸਤਾਨ ਵਾਲੇ ਉਹਨੂੰ ਕਹਿੰਦੇ, "ਬਈ ਤੂੰ ਇੱਥੇ ਲੈਂਡਿੰਗ ਨਹੀਂ ਕਰ ਸਕਦਾ, ਵੀ ਜੇ ਤੂੰ ਲੈਂਡਿੰਗ ਕੀਤੀ ਹੈਗੀ, ਅਗਲੀ ਵਾਰ ਤੂੰ ਇੱਥੇ ਲੈਂਡਿੰਗ ਕੀਤੀ ਆ, ਤੈਨੂੰ ਅਸੀਂ 10 ਸਾਲ ਦਾ ਜੁਰਮਾਨਾ ਕਰਾਂਗੇ, 10 ਸਾਲ ਦੀ ਜੇਲ੍ਹ ਕਰਾਂਗੇ ਤੇ 5 ਲੱਖ ਰੁਪਏ ਜੁਰਮਾਨਾ ਕਰਾਂਗੇ।" ਉਹ ਕਹਿੰਦਾ, "ਠੀਕ ਹੈ ਜੀ," ਕਹਿੰਦਾ, "ਮੈਨੂੰ ਐਮਰਜੈਂਸੀ ਤਾਂ ਕਰਕੇ ਮੈਂ ਇੱਥੇ ਲੈਂਡਿੰਗ ਕਰਤੀ।" ਤੇ ਅਗਲੇ ਦਿਨ ਉਹ ਜਦੋਂ ਫਲਾਈਟ ਉੱਡੀ ਉਹਦੀ, ਅਗਲੇ ਦਿਨ ਘਰੇ ਗਿਆ ਤੇ ਅਗਲੇ ਦਿਨ ਫੇਰ ਉਹਨੇ ਫਲਾਈਟ ਉੱਥੇ ਲੈਂਡ ਕਰਾਤੀ। ਉਹ ਕਹਿੰਦਾ, "ਯਾਰ, ਤੈਨੂੰ ਕੱਲ੍ਹ ਪਹਿਲਾਂ ਤਾਂ ਸਮਝਾਇਆ ਸੀਗਾ ਵੀ ਜੇ ਤੂੰ ਇੱਥੇ ਫਲਾਈਟ ਨੂੰ ਲੈਂਡ ਕਰਵਾਏਗਾ ਤਾਂ ਤੈਨੂੰ ਜੇਲ੍ਹ ਹੋਊ ਤੇ ਜੁਰਮਾਨਾ ਹੋਊ।" ਉਹ ਕਹਿੰਦਾ, "ਜੀ, ਮੈਨੂੰ ਬੇਸ਼ੱਕ ਜੇਲ੍ਹ ਕਰੋ, ਬੇਸ਼ੱਕ ਜੁਰਮਾਨਾ ਕਰੋ," ਕਹਿੰਦਾ, "ਪਰ ਮੇਰੇ ਘਰ ਵਾਲੇ ਨੂੰ ਇਹ ਯਕੀਨ ਦਿਵਾ ਦਿਓ ਵੀ ਕੱਲ੍ਹ ਰਾਤ ਮੈਂ ਇੱਥੇ ਸੀ।"